ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ ਪੀਰਾਂ ਫਕੀਰਾਂ ਦੀ ਨਗਰੀ ਚੈਨਲ ਵਿੱਚ। ਦੋਸਤੋ, ਅੱਜ ਮੈਂ ਆਪ ਸਭ ਨੂੰ ਕੁਝ ਐਸੇ totke, ਕੁਝ ਐਸੇ ਉਪਾਏ ਦੱਸਾਂਗਾ। ਮੈਦਾਨ ਦੀ ਦੇਵੀ, ਚੌਗਾਨ ਦੀ ਦੇਵੀ, ਕਲਰਾਂ ਦੀ ਰਾਣੀ, ਮਾਤਾ ਥਾਨੋ ਦੀ ਰਾਣੀ, ਮਾਤਾ ਮੈਦਾਨਣ ਦੇ ਕੁਝ ਢਾਲੇ, ਕੁਝ ਉਪਾਏ ਦੱਸਾਂਗਾ, ਜਿਨ੍ਹਾਂ ਨੂੰ ਕਰਨ ਦੇ ਨਾਲ ਤੁਹਾਡੇ ਬਹੁਤ ਸਾਰੇ ਕੰਮ ਸਿੱਧ ਹੋ ਜਾਣਗੇ, ਤੁਹਾਡੇ ਰੁਕੇ ਹੋਏ ਕੰਮ ਬਣ ਜਾਣਗੇ। ਦੋਸਤੋ, ਮਾਤਾ ਮੈਦਾਨਣ ਦੇ ਉਪਾਏ ਕਾਲੇ ਇਲਮ ਦੀ, ਕਾਲੇ ਜਾਦੂ ਦੀ ਕਾਟ ਵੀ ਕਰ ਦਿੰਦੇ ਨੇ ਬਿਨਾਂ ਕਿਸੇ ਮੰਤਰ ਤੋਂ। ਸਿਰਫ ਉਪਾਏ ਕਰਨ ਦੇ ਨਾਲ ਹੀ, ਮਾਤਾ ਮੈਦਾਨਣ ਦਾ ਭੋਗ ਪ੍ਰਸ਼ਾਦ ਦੇਣ ਦੇ ਨਾਲ ਹੀ ਕਾਲੇ ਇਲਮ ਦੀ, ਕਾਲੇ ਜਾਦੂ ਦੀ ਕਾਟ ਹੋ ਜਾਂਦੀ ਹੈ। ਦੋਸਤੋ, ਕੁਝ ਉਪਾਏ ਸਾਤਵਿਕ ਹੁੰਦੇ ਨੇ ਅਤੇ ਕੁਝ ਤਾਮਸਿਕ ਹੁੰਦੇ ਨੇ, ਪਰ ਅੱਜ ਦੀ ਇਸ ਵੀਡੀਓ ਵਿੱਚ ਮੈਂ ਆਪ ਸਭ ਨੂੰ ਸਾਤਵਿਕ ਉਪਾਏ ਹੀ ਦੱਸਾਂਗਾ ਅਤੇ ਬਹੁਤ ਹੀ ਸਰਲ ਉਪਾਏ ਹੈ। ਕੋਈ ਵੀ ਇਹਨਾਂ ਟੋਟਕਿਆਂ ਨੂੰ ਕਰਕੇ ਆਪਣੇ ਕੰਮਾਂ ਨੂੰ ਸਿੱਧ ਕਰ ਸਕਦਾ ਹੈ, ਆਪਣੇ ਕਾਰਜ ਰਾਸ ਕਰ ਸਕਦਾ ਹੈ। ਦੋਸਤੋ, ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਘਰ ਦੇ ਵਿੱਚ ਕੋਈ ਬੁਰੀ ਸ਼ਕਤੀ ਦਾ ਵਾਸ ਹੈ, ਤਾਂ ਤੁਸੀਂ ਕੱਚੀ ਲੱਸੀ ਦਾ ਹਰ ਰੋਜ਼ ਮਾਤਾ ਮਦਾਨਣ ਦਾ ਨਾਮ ਲੈ ਕੇ ਕੱਚੀ ਲੱਸੀ ਦਾ ਛਿੱਟਾ ਦੇਣਾ ਹੈ ਹਰ ਰੋਜ਼, ਘੱਟ ਤੋਂ ਘੱਟ ਇੱਕ ਹਫ਼ਤਾ। ਸੂਰਜ ਛਿਪਣ ਤੋਂ ਬਾਅਦ ਰਾਤ ਦੇ ਸਮੇਂ ਤੁਸੀਂ ਮਾਤਾ ਮਦਾਨਣ ਦਾ ਨਾਮ ਲੈ ਕੇ ਕੱਚੀ ਲੱਸੀ ਦਾ ਛਿੱਟਾ ਦੇਣਾ ਹੈ। ਦੋਸਤੋ, ਜੇਕਰ ਇਸ ਤੋਂ ਇਲਾਵਾ ਤੁਸੀਂ ਆਪਣੀ ਕੋਈ ਇੱਛਾ ਪੂਰੀ ਕਰਨਾ ਚਾਹੁੰਦੇ ਹੋ, ਕੋਈ ਆਪਣੀ ਆਸ ਮੁਰਾਦ ਨੂੰ ਪੂਰਾ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇੱਕ ਮਿੱਠੀ ਰੋਟੀ ਬਣਾਉਣੀ ਹੈ ਮਾਤਾ ਮਦਾਨਣ ਦੇ ਨਾਮ ਦੀ। ਇੱਕ ਸਾਈਡ ਕੱਚੀ ਰੱਖਣੀ ਹੈ ਅਤੇ ਇੱਕ ਸਾਈਡ ਪਕਾਉਣੀ ਹੈ ਰੋਟੀ ਦੀ। ਕੱਚੀ ਸਾਈਡ ਵੱਲ ਤੁਸੀਂ ਸਰ੍ਹੋਂ ਦਾ ਤੇਲ ਲਗਾਉਣਾ ਹੈ ਅਤੇ ਪੰਜ ਦਿਨ ਤੱਕ ਲਗਾਤਾਰ ਇਸੇ ਤਰ੍ਹਾਂ ਮਿੱਠੀ ਰੋਟੀ ਬਣਾ ਕੇ ਦਰਵੇਸ਼ ਨੂੰ, ਡੋਗੀ ਨੂੰ ਪਾਓ, ਤੁਹਾਡੀ ਇੱਛਾ ਬਹੁਤ ਜਲਦੀ ਪੂਰੀ ਹੋਵੇਗੀ। ਜਾਂ ਫਿਰ ਜਿਹੜੇ ਮਾਤਾ ਮਦਾਨਣ ਦੇ ਸਥਾਨ ਨੇ, ਜਿੱਦਾਂ ਕਿ ਕਹਿੰਦੇ ਨੇ ਕਿ ਕਲਰਾਂ ਵਾਲੀ, ਚੌਗਾਨ ਵਾਲੀ, ਮੈਦਾਨ ਵਾਲੀ, ਥਾਨ ਵਾਲੀ, ਜੇ ਤੁਸੀਂ ਇਹ ਮਿੱਠੀ ਰੋਟੀ ਇਹਨਾਂ ਸਥਾਨਾਂ 'ਤੇ ਚੜ੍ਹਾਉਣੀ ਸ਼ੁਰੂ ਕਰ ਦਿਓ, ਤਦ ਵੀ ਤੁਹਾਡੀ ਇੱਛਾ ਬਹੁਤ ਜਲਦੀ ਪੂਰੀ ਹੋਵੇਗੀ, ਤੁਹਾਡੇ ਵਿਗੜੇ ਹੋਏ ਕੰਮ ਸਿੱਧ ਹੋ ਜਾਣਗੇ, ਬਣ ਜਾਣਗੇ। ਇਸ ਉਪਾਅ ਨੂੰ ਕਰਨ ਤੋਂ ਬਾਅਦ ਸਿਰਫ ਇੱਕ ਰੋਟੀ ਦੇ ਨਾਲ ਤੁਹਾਡੇ ਬਹੁਤ ਸਾਰੇ ਕੰਮ ਬਣ ਸਕਦੇ ਨੇ। ਦੋਸਤੋ, ਅਗਲਾ ਉਪਾਅ ਇਹ ਹੈ ਕਿ ਤੁਹਾਡਾ ਜੇਕਰ ਕੋਈ ਕੰਮ ਨਹੀਂ ਬਣ ਰਿਹਾ ਹੈ, ਜਿੱਦਾਂ ਕਿ ਤੁਸੀਂ ਕਿਸੇ ਨੌਕਰੀ ਦੀ ਤਲਾਸ਼ ਵਿੱਚ ਹੋ, ਤੁਹਾਨੂੰ ਨੌਕਰੀ ਨਹੀਂ ਮਿਲ ਰਹੀ ਹੈ, ਵੀਜ਼ਾ ਨਹੀਂ ਲੱਗ ਰਿਹਾ ਹੈ, ਤੁਸੀਂ ਬਾਹਰ ਜਾਣਾ ਚਾਹੁੰਦੇ ਹੋ, ਜਾਂ ਫਿਰ ਤੁਹਾਡੀ ਸ਼ਾਦੀ ਨਹੀਂ ਹੋ ਰਹੀ ਹੈ, ਰਿਸ਼ਤੇ ਨਹੀਂ ਆ ਰਹੇ ਨੇ, ਜਾਂ ਫਿਰ ਰਿਸ਼ਤੇ ਆ ਰਹੇ ਨੇ ਪਰ ਰਿਸ਼ਤਾ ਪੱਕਾ ਨਹੀਂ ਹੋ ਰਿਹਾ ਹੈ, ਤਾਂ ਦੋਸਤੋ, ਤੁਸੀਂ ਇੱਕ ਲੋਕ ਲੈਣਾ ਹੈ, ਜਿੰਦਾ ਜਿੰਦਾ ਚਾਬੀ ਜਿਹੜਾ ਆਪਾਂ ਦਰਵਾਜ਼ੇ ਨੂੰ ਲਗਾਈਦਾ ਹੈ, ਉਹ ਜਿੰਦਾ ਲੈਣਾ ਹੈ। ਲੋਹੇ ਦਾ ਜਿੰਦਾ ਹੋਣਾ ਚਾਹੀਦਾ ਹੈ ਅਤੇ ਨਾਲ ਇੱਕ ਝਾੜੂ। ਇਹ ਤੁਸੀਂ ਸ਼ਨੀਵਾਰ ਵਾਲੇ ਦਿਨ ਮਾਤਾ ਮਦਾਨਨ ਦੇ ਸਥਾਨ 'ਤੇ ਚੜ੍ਹਾਉਣਾ ਹੈ। ਨਾਲ ਕੋਈ ਭੋਗ ਪ੍ਰਸ਼ਾਦ ਲਈ ਮਠਿਆਈ ਲੈ ਜਾਵੋ। ਆਪਣੀ ਮਨੋਕਾਮਨਾ ਨੂੰ ਆਪਣੇ ਮਨ ਵਿੱਚ ਧਾਰ ਕੇ ਇਹ ਸਮੱਗਰੀ, ਇਹ ਸਮਾਨ ਮਾਤਾ ਮਦਾਨਨ ਦੇ ਸਥਾਨ 'ਤੇ ਚੜ੍ਹਾਓ। ਤੁਹਾਡੀ ਜਿੱਦਾਂ ਦੀ ਮਨੋਕਾਮਨਾ ਹੋਵੇਗੀ, ਉਹ ਜ਼ਰੂਰ ਪੂਰੀ ਹੋਵੇਗੀ। ਦੋਸਤੋ, ਅਗਲਾ ਉਪਾਅ ਇਹ ਹੈ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਦੇ ਵਿੱਚ ਮਾਤਾ ਮਦਾਨਨ ਦਾ ਪਹਿਰਾ ਲੱਗੇ, ਤੁਹਾਡੇ ਘਰ ਦੇ ਵਿੱਚ ਮਾਤਾ ਮਦਾਨਨ ਦਾ ਵਾਸ ਹੋਵੇ, ਤਾਂ ਜੋ ਕੋਈ ਵੀ ਬੁਰੀ ਸ਼ਕਤੀ ਤੁਹਾਡੇ ਘਰ ਵਿੱਚ ਨਾ ਆ ਸਕੇ, ਕੋਈ ਵੀ ਜਾਦੂ ਟੋਣਾ ਨਾ ਕਰ ਸਕੇ ਤੁਹਾਡੇ ਘਰ ਦੇ ਮੈਂਬਰਾਂ 'ਤੇ, ਜਾਂ ਫਿਰ ਤੁਹਾਡੇ ਘਰ ਵਿੱਚ ਕੋਈ ਬੁਰੀ ਸ਼ਕਤੀ ਹੈ, ਤੁਸੀਂ ਉਸ ਨੂੰ ਕੱਢਣਾ ਚਾਹੁੰਦੇ ਹੋ, ਤਾਂ ਤੁਸੀਂ ਸ਼ਨੀਵਾਰ ਵਾਲੇ ਦਿਨ ਸਰ੍ਹੋਂ ਦੇ ਤੇਲ ਦਾ ਹਲਵਾ ਬਣਾਉਣਾ ਹੈ, ਕੜਾਹ ਬਣਾਉਣਾ ਹੈ। ਉਸ ਦੇ ਉੱਪਰ ਦੋ ਬੂੰਦੀ ਵਾਲੇ ਲੱਡੂ ਰੱਖ ਲਵੋ, ਸੱਤ ਪਤਾਸੇ ਰੱਖ ਲਵੋ। ਇਸ ਸਾਰੇ ਸਮਾਨ ਨੂੰ, ਸਾਰੀ ਸਮੱਗਰੀ ਨੂੰ ਆਪਣੇ ਘਰ ਵਿੱਚ ਘੁਮਾ ਕੇ ਆਪਣੇ ਘਰ ਦੀ ਦਹਿਲੀਜ਼ 'ਤੇ ਰੱਖ ਕੇ ਕਿਸੇ ਦਰਵੇਸ਼ ਨੂੰ ਖਿਲਾ ਦਿਓ। ਤਿੰਨ ਸ਼ਨੀਵਾਰ ਤੁਸੀਂ ਇਹ ਲਗਾਤਾਰ ਕੰਮ ਕਰਦੇ ਹੋ, ਤੁਹਾਨੂੰ ਆਪ ਮਹਿਸੂਸ ਹੋਵੇਗਾ ਕਿ ਤੁਹਾਡੇ ਘਰ ਦੇ ਵਿੱਚ ਮਾਤਾ ਮਦਾਨਨ ਦਾ ਪਹਿਰਾ ਹੈ। ਤੁਹਾਡੇ ਘਰ ਦੇ ਵਿੱਚ ਮਾਤਾ ਮਦਾਨਨ ਦਾ ਪਹਿਰਾ ਲੱਗ ਜਾਵੇਗਾ ਇਸ ਉਪਾਅ ਦੇ ਨਾਲ, ਅਤੇ ਕੋਈ ਵੀ ਬੁਰੀ ਸ਼ਕਤੀ, ਕੋਈ ਵੀ ਨੈਗੇਟਿਵ ਐਨਰਜੀ ਤੁਹਾਡੇ ਘਰ ਦੇ ਵਿੱਚ ਪ੍ਰਵੇਸ਼ ਨਹੀਂ ਕਰ ਪਾਵੇਗੀ, ਕਿਉਂਕਿ ਮਾਤਾ ਮਦਾਨਨ ਦੀ ਸ਼ਕਤੀ ਦਾ ਪਹਿਰਾ ਲੱਗ ਜਾਵੇਗਾ। ਇਸ ਲਈ ਕੋਈ ਵੀ ਬੁਰੀ ਸ਼ਕਤੀ ਤੁਹਾਡੇ ਘਰ ਦੇ ਵਿੱਚ ਨਹੀਂ ਆ ਸਕੇਗੀ। ਦੋਸਤੋ, ਅਗਲਾ ਉਪਾਅ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਦੇ ਘਰ ਦੇ ਵਿੱਚ ਕੋਈ ਸ਼ਖਸ ਬਹੁਤ ਲੰਬੇ ਸਮੇਂ ਤੋਂ ਬਿਮਾਰ ਹੈ, ਕਈ ਸਮੇਂ ਤੋਂ ਬਿਮਾਰ ਹੈ, ਕੋਈ ਦਵਾਈ ਦਾਰੂ ਕੰਮ ਨਹੀਂ ਕਰ ਰਹੀ ਹੈ, ਦਵਾਈ ਨਹੀਂ ਲੱਗ ਰਹੀ ਹੈ। ਬਹੁਤ ਸਾਰੇ ਡਾਕਟਰ ਬਦਲ ਕੇ ਦੇਖ ਲਏ, ਦਵਾਈਆਂ ਥਾਂ ਥਾਂ ਤੋਂ ਖਾ ਕੇ ਦੇਖ ਲਈਆਂ, ਪਰ ਫਿਰ ਵੀ ਫਰਕ ਨਹੀਂ ਪੈ ਰਿਹਾ ਹੈ, ਆਰਾਮ ਨਹੀਂ ਆ ਰਿਹਾ ਹੈ, ਤਾਂ ਉਹ ਲੋਕ ਇਹ ਉਪਾਅ ਕਰਨ, ਇਸ ਨਾਲ ਜ਼ਰੂਰ ਫਾਇਦਾ ਮਿਲੇਗਾ। ਇਸ ਦੇ ਲਈ ਤੁਸੀਂ ਇੱਕ ਠੰਡੀ ਕੱਚੀ ਕੜਾਹੀ ਤਿਆਰ ਕਰਨੀ ਹੈ। ਇੱਕ ਪਲਾਸਟਿਕ ਦਾ ਡੂਨਾ ਲੈਣਾ ਹੈ, ਉਸ ਦੇ ਵਿੱਚ ਦੋ ਚਮਚ ਸਰ੍ਹੋਂ ਦੇ ਤੇਲ ਦੇ ਪਾ ਲੈਣੇ ਆ, ਦੋ ਤਿੰਨ ਚਮਚ ਕਣਕ ਦਾ ਆਟਾ ਪਾ ਦਿਓ ਅਤੇ ਥੋੜ੍ਹੀ ਜਿਹੀ ਖੰਡ ਪਾ ਦਿਓ। ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾਣੀ ਪਾ ਦਿਓ ਅਤੇ ਤੁਹਾਡੀ ਕੱਚੀ ਠੰਡੀ ਕੜਾਹੀ ਤਿਆਰ ਹੋ ਜਾਵੇਗੀ। ਇਸ ਕੱਚੀ ਕੜਾਹੀ ਨੂੰ ਤੁਸੀਂ ਉਸ ਜਿਹੜਾ ਤੁਹਾਡੇ ਘਰ ਦੇ ਵਿੱਚ ਬਿਮਾਰ ਸ਼ਖਸ ਹੈ, ਮਰੀਜ਼ ਹੈ, ਉਸ ਦੇ ਸਿਰ ਤੋਂ ਐਂਟੀ ਕਲੋਕਵਾਈਜ਼ ਸੱਤ ਵਾਰ ਘੁਮਾਉਣਾ ਹੈ ਅਤੇ ਜਿਹੜੇ ਮਾਤਾ ਮਦਾਨਨ ਦੇ ਸਥਾਨ ਦੱਸੇ ਨੇ, ਜਿਵੇਂ ਕਿ ਉਜਾੜ, ਬੀਆਬਾਨ ਜਗ੍ਹਾ 'ਤੇ, ਚੌਰਾਹੇ 'ਤੇ ਤੁਸੀਂ ਇਹ ਕੱਚੀ ਕੜਾਹੀ ਰੱਖ ਆਉਣੀ ਹੈ। ਪੰਜ ਦਿਨ ਲਗਾਤਾਰ ਤੁਸੀਂ ਇਹ ਕੰਮ ਕਰਨਾ ਹੈ। ਸੂਰਜ ਛਿਪਣ ਤੋਂ ਬਾਅਦ, ਜਦੋਂ ਸੂਰਜ ਛਿਪ ਜਾਵੇ, ਉਸ ਤੋਂ ਬਾਅਦ ਤੁਸੀਂ ਇਹ ਕੱਚੀ ਕੜਾਹੀ ਮਰੀਜ਼ ਦੇ ਸਿਰ ਤੋਂ ਵਾਰ ਕੇ ਰੱਖ ਕੇ ਆਉਣੀ ਹੈ ਕਿਸੇ ਉਜਾੜ ਸਥਾਨ 'ਤੇ। ਇਸ ਨਾਲ ਰੋਗੀ ਨੂੰ ਆਰਾਮ ਮਿਲੇਗਾ, ਬਿਮਾਰ ਨੂੰ ਸ਼ਿਫਾ ਮਿਲੇਗੀ।
ਜੇ ਦਵਾਈ ਕੰਮ ਨਹੀਂ ਕਰ ਰਹੀ ਹੋਵੇਗੀ, ਦਵਾਈ ਵੀ ਆਪਣਾ ਕੰਮ ਕਰਨ ਲੱਗ ਜਾਵੇਗੀ। ਦੋਸਤੋ, ਜਿਵੇਂ ਕਿ ਭੋਲੇ ਸ਼ੰਕਰ ਜੀ ਸਿਰਫ ਲੱਸੀ ਨਾਲ ਹੀ, ਲੱਸੀ ਦੇ ਲੋਟੇ ਨਾਲ ਹੀ ਪ੍ਰਸੰਨ ਹੋ ਜਾਂਦੇ ਨੇ, ਇਸੇ ਤਰ੍ਹਾਂ ਮਾਤਾ ਮਦਾਨਨ ਵੀ ਸਿਰਫ ਮਿੱਠੀ ਲੱਸੀ ਦੇ ਲੋਟੇ ਦੇ ਨਾਲ ਹੀ ਪ੍ਰਸੰਨ ਹੋ ਜਾਂਦੇ ਨੇ, ਖੁਸ਼ ਹੋ ਜਾਂਦੇ ਨੇ। ਦੋਸਤੋ, ਇਹ ਮਾਤਾ ਮਦਾਨਨ ਦੇ ਕੁਝ ਸੌਖੇ ਆਸਾਨ ਉਪਾਅ ਸੀ, ਜਿਨ੍ਹਾਂ ਉਪਾਅ ਨੂੰ ਕਰਨ ਤੋਂ ਬਾਅਦ ਤੁਸੀਂ ਆਪਣੇ ਵਿਗੜੇ ਹੋਏ ਕੰਮਾਂ ਨੂੰ ਸਵਾਰ ਸਕਦੇ ਹੋ, ਆਪਣੇ ਕਾਰਜਾਂ ਨੂੰ ਸਿੱਧ ਕਰ ਸਕਦੇ ਹੋ। ਜਿਹੜੇ ਵੀ ਤੁਹਾਡੇ ਕੰਮ ਨਹੀਂ ਬਣ ਰਹੇ ਹੋਣਗੇ, ਉਹ ਇਹਨਾਂ ਉਪਾਇਆਂ ਦੇ ਨਾਲ, ਇਹਨਾਂ ਟੋਟਕਿਆਂ ਦੇ ਨਾਲ ਬਣ ਜਾਣਗੇ। ਬਹੁਤ ਹੀ ਆਸਾਨ totke ਨੇ, ਪਰ ਇਹਨਾਂ ਟੋਟਕਿਆਂ ਦਾ ਅਸਰ ਜ਼ਰੂਰ ਹੁੰਦਾ ਹੈ। ਦੱਸੀ ਗਈ ਵਿਧੀ ਦੇ ਅਨੁਸਾਰ ਤੁਸੀਂ ਕਰੋਗੇ ਤਾਂ ਤੁਹਾਨੂੰ ਫਾਇਦਾ ਜ਼ਰੂਰ ਮਿਲੇਗਾ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰਨਾ, ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ kalma, ਮੰਤਰ ਪਾਠ, ਦੁਆ ਫਰਿਆਦ, ਅਮਲ ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।